ਕੀ ਹਾਲ ਆ ਬੋਲੇ ਠੀਕ ਹੈ ਕਹਾਂ ਜੀ ਮੈਂ ਲੋਕੜਾ ਬੋਲਦਾ ਰਵੀਰ ਸਿੰਘ ਅੱਛਾ ਅੱਛਾ ਉਹ ਹਾਂ ਉਹ ਹਾਂ ਹਾਂ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈਗਾ ਪਾਪੇ ਦਾ ਹਾਂ ਉਹ ਤਾਂ ਉੱਥੇ ਗਿਆ ਪਾਪੇ ਦਾ ਮੇਰੇ ਪਾਪੇ ਨੇ ਜਿਹੜੇ ਸੀ ਜਾਤੀ ਆ ਕਿ ਉਹ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਹੈਲੋ ਹੈ ਤੇ ਪਾਪੇ ਦਾ ਜਾਤੀ ਸਰਟੀਫਿਕੇਟ ਪਾਪੇ ਦਾ ਪਾਪੇ ਨੇ ਸਰਟੀਫਿਕੇਟ ਪਾਪੇ ਨੇ ਬਣਾਇਆ ਸੀ ਸਾਟੀ ਕੋਈ ਦਾ ਉਹ ਤੇਰੇ ਪਾਪੇ ਦਾ ਜਾਤੀ ਜਾਤੀ ਕਾਡ ਬਣਿਆ ਹੋਇਆ ਹੈ ਹੈਲੋ ਹੈਲੋ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀ ਜੀ ਬਣਿਆ ਹੋਇਆ ਹੈਗਾ ਕੌਣ ਵਾਲਾ ਜੀ ਮੈਂ ਲੋਹੜਾ ਬੋਲਦਾ ਬਲਵੀਰ ਛੋ ਹੈਲੋ ਹੈਲੋ ਬਹੁਤ ਜ਼ਿਆਦਾ ਕੋਈ ਹੈ ਹੈਲੋ ਕੀ ਕੋ ਕੋ ਬੰਕਾ ਜਾ ਤਾ ਕਣ ਗਣ ਨਹੀਂ ਹਾਂ ਉਹ ਅਰੇ ਜਾ ਤੇ ਨਹੀਂ ਜਾਂਦਾ ਪਹਿਲਾਂ ਆ ਗਿਆ ਜੀ ਪਾਪਾ ਆਣਾ ਬੋਲੇ ਤੇ ਹਲੋ ਅਧਿਕਾ ਲੋਗੜ ਤੋਂ ਬੋਲੇ ਹਲੋ ਲੋਗੜ ਤੋਂ ਹੀ ਬੋਲਦਾ ਹਾਂ ਕਿੱਥੋਂ ਬੋਲਦੇ ਜੀ ਲੋਗੜੋਂ ਅੱਛਾ ਬਾਈ ਸਾਥ ਨਹੀਂ ਜਾ ਰਹਾ ਸਾਥ ਦੀ ਗੱਲ ਹੁਣ ਸੁਣਾਂਗਾ ਮੈਂ ਕਦੋਂ ਦਾ ਬੋਲਦਾ ਹਾਂ ਮੈਂ ਤਾਂ ਤੇਰੀ ਬਾਜ਼ ਨਹੀਂ ਬਸਾਣਾ ਹੀ ਬਈ ਹੁਣ ਨਹੀਂ ਬਾਜ਼ ਨੂੰ ਪਾਪੇ ਦਾ ਜਾਤੀ ਛਾਤੀ ਬਣਿਆ ਕਿਵੇਂ ਨਾਲ ਆ ਫੋਨ ਉਹ ਪਾਪੇ ਦਾ ਜਾਤੀ ਛਾਤੀ ਬਾਰੇ ਪੁੱਛਦਾ ਮੈਂ ਤਾਂ ਕਿਵੇਂ ਨਾਲ ਆ ਫੋਨ ਦੱਸੀ ਪਾਪੇ ਦਾ ਪਰ ਜਾ ਉਹ ਸਾਥੂ ਤਾਂ ਨਹੀਂ ਆ ਗਿਆ ਪਲਕ ਬੀਬੀ ਕਰਕੇ ਉਹ ਬੀਬੀ ਕਰਕੇ ਗਿਆ ਹੂੰ ਪਤਾ ਤਾਂ ਹੋਊਗਾ ਵੀ ਜਾਤੀ ਛਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ ਐ ਤਾਂ ਪਤਾ ਵੀ ਡਿਊਟੀ ਕਰੀ ਹੋਣੀ ਇਹ ਮੀਟ ਕੀ ਦਾ ਆਪੇ ਸਿੰਦਰ ਦਾ ਉਹ ਪਾਪੇ ਦਾ ਉਹ ਹਰੀ ਗਾਲ ਭਰੀ ਸ਼ੋਂ ਦਾ ਪਾਪੇ ਦਾ ਪਾਪੇ ਦਾ ਜਾਤੀ ਚੱਟ ਬਣਿਆ ਹੋਇਆ ਪਾਪੇ ਦਾ ਜਾਤੀ ਜਾਤੀ ਸਾਤੀ ਚੱਟ ਬਣਿਆ ਹੋਇਆ ਉਹਦਾ ਪੱਖੋ ਭਾਗ ਤੇ ਗਿਆ ਤੇ ਬਹੁ ਮਰਗੀ ਕੋਈ ਉਹ ਗੱਲ ਸਾਨੂੰ ਮੈਂ ਜਾਤੀ ਜਾਤੀ ਵਗੇੜਾ ਤੇਰਾ ਸਾਤੀ ਹੀਟ ਬਣਿਆ ਹੋਇਆ ਤੇਰਾ ਪਾਪਾ ਦੇਦੇ ਪਾਪਾ ਕਰੇ ਹੁੰਦਾ ਫੇਰ ਤਾਂ ਪਤਾ ਲੱਗਦਾ ਇੰਨਾ ਖਾਦੂ ਨਹੀਂ ਨਾ ਪਤਾ ਉਹਦੇ ਕਾਗਜ਼ ਪੱਤਰਾਂ ਦਾ ਆ ਭੋਲੇ ਨਾ ਭੋਲੇ ਦਾ ਬਣਿਆ ਹੋਇਆ ਤੇਰਾ ਬਣਿਆ ਹੋਇਆ ਤੇਰਾ ਬਣਿਆ ਇਹ ਤਾਂ ਬਣਾਈ ਨਹੀਂ ਕਹਿੰਦਾ ਮੈਂ ਤਾਂ ਨਾ ਇਹ ਕਹਿੰਦਾ ਮੈਂ ਬਣਾਇ ਨਹੀਂ ਜਾਂਦੀ ਹੇਟ ਵੇ ਨੂੰ ਫਿਰ ਕਿੰਤੇ ਲੋੜਾਂ ਹੀ ਫਰੀ ਜਾਂਦਾ ਵਾ ਇਹ ਤਾਂ ਜ਼ਰੂਰੀ ਆ ਕਹਿੰਦੇ ਜਾਤੀ ਹਾਤੀ ਬੁਣਣਾ ਆਉਣਾ ਲੈ ਕੱਲ ਕਰ ਲੈ ਲੈ ਜੀ ਦੇਖ ਮੈਂ ਤਾਂ ਕੰਮ ਹੀ ਨਹੀਂ ਆਉਂਦੀ ਬਹੁਤ ਮੁੱਕੀ ਮੈਂ ਨਾ ਤਾਂਮ ਜੀ ਨਹੀਂ ਆਉਂਦੀ ਮੈਨੂੰ ਹਲੋ ਹਲੋ ਹਾਂ ਬਰਵੀਰ ਸਾਂ ਹਾਂ ਬਰਵੀਰ ਸਾਂ ਹਾਂ ਹਾਂ ਕਿ ਮੈਂ ਠੀਕ ਹਾਂ ਤੁਸੀਂ ਉਹ ਠੀਕ ਆ ਤੇ ਮਨੇ ਪਾਪੇ ਦਾ ਜਾਤੀ ਛੱਡੀ ਹੋਏ ਮੇਰੇ ਘਰੇ ਬੰਦੇ ਬੈਠੇ ਨੇ ਉਹਨਾਂ ਨੂੰ ਗਾਰਦਸ਼ਨੀਆਂ ਵਿਚਾਰੇ ਉਹਨੇ ਮੋੜ ਦਾਂਗਾ ਸਾਥੀ ਵੀ ਦੇਖੋ ਤਖੋ ਖਰਾਂ ਨੂੰ ਗਏ ਹੋਏ ਨੇ ਐਨੀ ਗੱਡ ਗਏ ਜਿਹੜੇ ਤਖੋ ਖਰਾਂ ਨੂੰ ਗਏ ਹੋਏ ਨੇ ਜਿਹਦੇ ਬਣਿਆ ਤਾਂ ਦੱਸ ਦੋ ਨਹੀਂ ਬਣਿਆ ਤਾਂ ਦੱਸ ਦੋ ਅਖੋ ਖਰਾਂ ਗਏ ਹੋਏ ਆ ਹੱਥ ਨੂੰ ਮੋੜਨਗੇ ਉਹ ਤੁਛ ਨੂੰ ਹੁਸੂ ਨੂੰ ਤਾਂ ਪਤਾ ਹੀ ਹੋਊ ਕਿ ਪਾਪੇ ਦਾ ਜਾਤੀ ਛੱਡੀ ਬੜਾ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾ ਜਾਤੀ ਛੱਡੀ ਬੜੇ ਦੂਰੇ ਕੋਲ ਹਾਂ ਮੈਂ ਤਾਂ ਪਤਾ ਨਹੀਂ ਪਤਾ ਕੋ ਰਿੰਗ ਦਾ ਪਤਾ ਹੀ ਹੋਗਾ ਫਿਰ ਦੇ ਦੇ ਕਿਸੇ ਕੋਲ ਨੂੰ ਪਤਾ ਹੈਗਾ ਪਰ ਮੇਰੇ ਨਾਲ ਆਪਣੀ ਨਹੀਂ ਪੜੇ ਪਰ ਮੈਨੂੰ ਸੁਪੇਟ ਨਹੀਂ ਦੇਣਾ ਤੇਰਾ ਹੈ ਕਿ ਬਾਹਲੇ ਨਹੀਂ ਹੋਈ ਹੋਈ ਕਿਸੇ ਤਾਂ ਬਾਹਲੇ ਨਹੀਂ ਆ ਇਹਨਾਂ ਨੇ ਵਿਚਾਰੇ ਨੇ ਮੋਰਨਾ ਤੇ ਹੀ ਹੋਈ ਹੋਈ ਭਾਵ ਦੇ ਫਿਰੋਗੇ ਇਹ ਡਿਊਟੀ ਮੈਨ ਬੰਦੇ ਬੈਠੇ ਨੇ ਉਹਨਾਂ ਨੇ ਵਿਚਾਰੇ ਨੇ ਬਾਅਦ ਸੇ ਰਿਪੋਰਟਾਂ ਦੇਣੀਆਂ ਨੇ ਤੁਸੀਂ ਭਾਵ ਦੇ ਫਿਰੋਗੇ ਜਾ ਤੀ ਹਾ ਤੁਸੀਂ ਜੀ। ਯਾ ਤੀ ਉਹ ਬਤਾਇਆ ਉਹ ਤਾਂ ਬੀ ਪੋਲਾ ਦਾ ਹੁਣ ਪੋਲੇ ਨੂੰ ਬਤਾ ਉਹ ਆਏ ਤੋਂ ਦੱਸ ਦਾਂਗੇ। ਆਪੋ ਉਹਦਾ ਹੁਣ ਬੋਲਦਾ ਤਾਂ ਸੀਗਾ। ਔਰ ਹਣ ਪੋਲਾ ਬੋਲਦਾ ਨਹੀਂ ਜੀਆ। ਪੋਲਾ ਹੈ ਨਹੀਂ ਕਰੇ। ਆ ਬੋਲਦਾ ਤਾਂ ਠੀਕਾ ਹੁਣ। ਚਲੋ। ਗੱਲ ਤਾਂ ਪਹਿਲਾਂ ਬੋਲਣੀ ਕਰੀਏ ਮੈਂਨੂੰ। ਉਹ ਆ ਪੋਲਾ ਨੂੰ ਨਹੀਂ ਹੋ ਵੀ ਹੈ ਦਾ ਪੱਕਾ ਬੋਲ ਤੇ ਆ। ਪਾਪਾ ਕੀ ਗੱਲ ਦੇ ਕਿਉਂ ਗੱਲ ਕਰਕੇ ਹਟਿਆ? ਉਹ ਗਾਢੋ ਮੇਰੇ ਨਾਲ ਕਰਕੇ ਰੜਿਆ ਉਹ ਖੋਲਾ ਵੀ ਨਹੀਂ ਘਰੇ ਰਾਇ ਮੈਂ ਝੂਠ ਬੋਲੀ ਜਾਨੇ ਪਾਕੇ ਗੱਤਰੇ ਇਹਨਾਂ ਨੇ ਭਰਾਈ ਆ ਪਾਉਣ ਦਾ ਹੁਣ ਦੋਲੇ ਮੈਨੂੰ ਜੀਜਾ ਜੀ ਕੇ ਅਸਥਰੀ ਗਾਲ ਉਹ ਬਾਈ ਜੀ ਉਹ ਕਰਹਤੋਂ ਪਤਾ ਨਹੀਂ ਇਹ ਕਿਹਨਾ ਇਕ ਰਹੀ ਹੈ ਚਲ ਠੀਕ ਹੈ ਜੀ ਹਾਲੇ ਬੈਠਾ ਇਹਨਾਂ ਜ਼ਰੂਰੀ ਮੈਨੂੰ ਵੀ ਨਹੀਂ ਪਤਾ ਵੀ ਜੇ ਹੁੰਦਾ ਜੇ ਕੋਈ ਨਹੀਂ ਹੋਈ